ਪੰਜਾਂ ਦੀ ਪਤੰਗ ਨਾਲ ਸੁੱਟ ਲਿਆ ਪੰਜ ਲੱਖ ਦਾ ਡਰੋਨ, ਪੇਚਾ ਪਾ ਕੇ ਖਿੱਚ ਲਿਆਂਦਾ ਕਿਸਾਨ ਨੇ। ਹਾਂਜੀ ਦੋਸਤੋ, ਜਿਹੜੇ ਤੁਸੀਂ ਡਰੋਨ ਉੱਡਦੇ ਦੇਖ ਰਹੇ ਹੋ, ਇਹ ਉਹੀ ਡਰੋਨ ਨੇ ਜੋ ਹਰਿਆਣਾ ਪੰਜਾਬ ਦੇ ਬਾਰਡਰਾਂ ਦੇ ਉੱਤੇ ਜੋ ਦਿੱਲੀ ਨੂੰ ਜਾਣ ਲਈ ਕਿਸਾਨ ਰੋਕੇ ਹੋਏ ਨੇ, ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸੁੱਟਣ ਦੇ ਕੰਮ ਲਏ ਜਾਂਦੇ ਨੇ। ਹਾਂਜੀ ਦੋਸਤੋ, ਅਤੇ ਉਸ ਤੋਂ ਬਾਅਦ ਜਿਵੇਂ ਸਭ ਨੂੰ ਪਤਾ ਹੀ ਹੈ ਕਿ ਕੱਲ੍ਹ ਬਸੰਤ ਪੰਚਮੀ ਵਾਲੇ ਦਿਨ ਇਹ ਡਰੋਨ ਉਡਾਏ ਗਏ ਅਤੇ ਨਾਲ ਹੀ ਕਿਸਾਨਾਂ ਵੱਲੋਂ ਪਤੰਗ ਵੀ ਉਡਾਏ ਗਏ ਅਤੇ ਪਤੰਗ ਦੀ ਆੜ ਦੇ ਵਿੱਚ ਡਰੋਨ ਜਿਹੜੇ ਸੀਗੇ ਕਿਸਾਨਾਂ ਨੇ ਉਹ ਥੱਲੇ ਸੁੱਟ ਲਏ। ਦੋਸਤੋ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੀ ਪਤੰਗ ਅਤੇ ਡਰੋਨ ਦੀ ਜੱਦੋ-ਜਹਿਦ ਚੱਲੀ। ਦੋਸਤੋ, ਵੈਸੇ ਤਾਂ ਕਿਸਾਨ ਕਾਬੂ ਨਹੀਂ ਆ ਰਹੇ ਸੀ ਤੇ ਇਸ ਕਰਕੇ ਜਿਹੜਾ ਸਾਡਾ ਪੁਲਿਸ ਫੋਰਸ ਹੈ, ਜਿਹੜੀ ਸਾਡੀ ਫੌਜ ਫੋਰਸ ਹੈ, ਉਸ ਨੇ ਇੱਕ ਨਵਾਂ ਦਿਮਾਗ ਲੜਾਇਆ। ਜਿਹੜੇ ਬਾਰਡਰਾਂ ਦੇ ਉੱਤੇ ਚੀਨ ਜਾਂ ਪਾਕਿਸਤਾਨ ਜਾਂ ਹੋਰ ਦੇਸ਼ ਦੀਆਂ ਹੱਦਾਂ ਦੇ ਬਾਰਡਰਾਂ ਦੇ ਉੱਤੇ ਜਿਹੜੇ ਇਹ ਡਰੋਨ ਯੂਜ਼ ਕੀਤੇ ਜਾਂਦੇ ਨੇ, ਉਹ ਹੁਣ ਕਿਸਾਨਾਂ ਦੇ ਲਈ ਲਿਆਂਦੇ ਗਏ ਨੇ ਅਤੇ ਕਿਸਾਨਾਂ ਨੂੰ ਇੱਥੋਂ ਭਜਾਉਣ ਲਈ ਇਹ ਡਰੋਨ ਵਰਤੇ ਜਾ ਰਹੇ ਨੇ। ਇਹਦੇ ਨਾਲ ਇੱਕ ਤਾਂ ਦੇਖਿਆ ਜਾਂਦਾ ਕਿ ਇਕੱਠ ਜ਼ਿਆਦਾ ਕਿੱਥੇ ਆ ਅਤੇ ਉਸ ਤੋਂ ਬਾਅਦ ਡਰੋਨ ਨੂੰ ਕਿਤੇ ਵੀ ਲਿਜਾ ਕੇ ਜਿਹੜਾ ਗੋਲਾ ਹੈ ਹੰਝੂ ਗੈਸ ਦਾ, ਉਹ ਕਿਤੇ ਵੀ ਸੁੱਟਿਆ ਜਾ ਸਕਦਾ, ਅੱਥਰੂ ਗੈਸ ਦੇ ਗੋਲੇ ਨੂੰ ਕਿਤੇ ਵੀ ਸੁੱਟਿਆ ਜਾ ਸਕਦਾ। ਇਹ ਇੱਕ ਨਵੀਂ ਤਕਨੀਕ ਹੈ ਜੋ ਬਾਰਡਰਾਂ ਦੇ ਉੱਤੇ ਵਰਤੀ ਜਾਂਦੀ ਸੀ, ਹੁਣ ਕਿਸਾਨਾਂ ਲਈ ਵਰਤੀ ਜਾ ਰਹੀ ਹੈ। ਤਾਂ ਫਿਰ ਕਿਸਾਨਾਂ ਨੇ ਵੀ ਨਵਾਂ ਦਿਮਾਗ ਲੜਾਇਆ, ਨਵੀਂ ਸਕੀਮ ਲੜਾਈ ਅਤੇ ਇਹ ਡਰੋਨ ਨੇ ਜਿਹੜੇ ਇਹ ਡਰੋਨਾਂ ਨੂੰ ਪਤੰਗਾਂ ਦੇ ਨਾਲ ਸੁੱਟਣਾ ਸ਼ੁਰੂ ਕਰ ਦਿੱਤਾ।